ਦੋਸਤੋ, ਪੰਜਾਬ ਸੁਪਰਵਾਈਜ਼ਰ ਭਰਤੀ ਦੋ ਹਜ਼ਾਰ ਚੌਵੀ ਲਈ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਜੀ। ਦੋਸਤੋ, ਬਿਲਕੁਲ ਸਿੱਧੀ ਭਰਤੀ ਹੈ ਜੀ, ਨਾ ਤੁਹਾਡਾ ਕੋਈ ਪੇਪਰ ਹੈ, ਨਾ ਕੋਈ ਐਪਲੀਕੇਸ਼ਨ ਫੀਸ ਹੈ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਏਜ ਲਿਮਿਟ ਕੀ ਹੋਵੇਗੀ, ਕੁਆਲੀਫਿਕੇਸ਼ਨ ਕੀ ਹੋਵੇਗੀ, ਸੈਲਰੀ ਕੀ ਦਿੱਤੀ ਜਾਵੇਗੀ, ਕਿਵੇਂ ਤੁਸੀਂ ਅਪਲਾਈ ਕਰਨਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਵੱਖ-ਵੱਖ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਜੀ। ਪੋਸਟ ਨੰਬਰ ਇੱਕ ਜੀ, ਮਲਟੀਟਾਸਕਿੰਗ ਸਟਾਫ ਦੀਆਂ ਪੋਸਟਾਂ ਨੇ ਜੀ, ਸੁਪਰਵਾਈਜ਼ਰ ਦੀਆਂ ਪੋਸਟਾਂ ਨੇ ਜੀ, ਸਟਾਫ ਨਰਸ ਦੀਆਂ ਪੋਸਟਾਂ ਨੇ ਜੀ ਅਤੇ ਹੋਰ ਵੀ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਜੋ ਵਿੱਦਿਅਕ ਯੋਗਤਾ ਰੱਖੀ ਗਈ ਹੈ ਜੀ, ਦਸਵੀਂ, ਬਾਰ੍ਹਵੀਂ, ਡਿਗਰੀ, ਡਿਪਲੋਮਾ ਤੁਸੀਂ ਕੰਪਲੀਟ ਕੀਤਾ ਤਾਂ ਤੁਹਾਡੇ ਲਈ ਬਹੁਤ ਹੀ ਵਧੀਆ ਮੌਕਾ ਆ ਚੁੱਕਾ ਜੀ। ਪੰਜਾਬ ਦੇ ਉਮੀਦਵਾਰ ਜੋ ਯੋਗ ਹੋਣਗੇ ਜੀ, ਅਪਲਾਈ ਜ਼ਰੂਰ ਕਰਿਓ ਜੀ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਅੱਜ ਦੀ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। Homi Bhabha Cancer Hospital and Research Centre, New Chandigarh ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ, ਇਸ਼ਤਿਹਾਰ ਨੰਬਰ ਨੌਂ ਆਫ ਦੋ ਹਜ਼ਾਰ ਚੌਵੀ ਰਾਹੀਂ। ਦੋਸਤੋ, ਇਹਨਾਂ ਪੋਸਟਾਂ ਲਈ ਡਾਇਰੈਕਟ ਤੁਹਾਡਾ ਇੰਟਰਵਿਊ ਹੋਵੇਗਾ, ਨਾ ਤੁਹਾਡਾ ਕੋਈ ਪੇਪਰ ਹੈ, ਨਾ ਕੋਈ ਐਪਲੀਕੇਸ਼ਨ ਫੀਸ ਹੈ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਜੋ ਤੁਹਾਡਾ ਸਿਲੈਕਸ਼ਨ ਹੋਵੇਗਾ ਜੀ, ਇੰਟਰਵਿਊ, ਕੁਆਲੀਫਿਕੇਸ਼ਨ ਅਤੇ ਐਕਸਪੀਰੀਅੰਸ ਦੇ ਆਧਾਰ ਤੇ ਤੁਹਾਡਾ ਸਿਲੈਕਸ਼ਨ ਕੀਤਾ ਜਾਵੇਗਾ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਹਰ ਇੱਕ ਨਵੀਂ ਭਰਤੀ ਜਾਣਕਾਰੀ ਸਭ ਤੋਂ ਪਹਿਲਾਂ ਪਾਉਣ ਲਈ। ਜੋ ਤੁਹਾਡਾ ਰਿਪੋਰਟਿੰਗ ਟਾਈਮ ਹੈ ਜੀ, ਸਾਢੇ ਨੌ ਵਜੇ ਤੋਂ ਲੈ ਕੇ ਗਿਆਰਾਂ ਵਜੇ ਦੇ ਵਿਚਕਾਰ ਤੁਸੀਂ ਰਿਪੋਰਟ ਕਰਨੀ ਹੋਵੇਗੀ ਜੀ, ਆਪਣੇ ਓਰੀਜਨਲ ਡਾਕੂਮੈਂਟਸ ਅਤੇ ਉਹਨਾਂ ਦੀਆਂ ਫੋਟੋ ਕਾਪੀਆਂ ਲੈ ਕੇ। ਕੀ ਕੀ ਡਾਕੂਮੈਂਟ ਤੁਸੀਂ ਨਾਲ ਲੈ ਕੇ ਜਾਣੇ ਨੇ ਜੀ, ਉਹਦੀ ਜਾਣਕਾਰੀ ਵੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਤੁਸੀਂ ਐਡਰੈਸ ਨੋਟ ਕਰ ਲਿਓ, ਜਿਸ ਐਡਰੈਸ ਤੇ ਤੁਸੀਂ ਇੰਟਰਵਿਊ ਲਈ ਪਹੁੰਚਣਾ ਜੀ। Homi Bhabha Cancer Hospital and Research Centre, New Chandigarh, Mid City, S S Nagar, Punjab ਦੇ ਐਡਰੈਸ ਤੇ ਤੁਸੀਂ ਪਹੁੰਚਣਾ ਹੋਵੇਗਾ ਜੀ। ਜੋ ਪੋਸਟਾਂ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ, ਕੁਝ ਇਸ ਪ੍ਰਕਾਰ ਨੇ ਜੀ। ਪੋਸਟ ਨੰਬਰ ਇੱਕ ਜੀ, ਪੋਸਟਾਂ ਨੇ ਜੀ ਜੂਨੀਅਰ ਸਟਾਫ ਨਰਸ ਦੀਆਂ ਪੋਸਟਾਂ ਨੇ ਜੀ। ਇਹਨਾਂ ਪੋਸਟਾਂ ਲਈ ਚਾਰ ਚਾਰ ਦੋ ਹਜ਼ਾਰ ਚੌਵੀ ਨੂੰ ਤੁਹਾਡਾ ਇੰਟਰਵਿਊ ਹੋਵੇਗਾ ਜੀ। ਦੋਸਤੋ, ਕੁਆਲੀਫਿਕੇਸ਼ਨ ਕੁਝ ਇਸ ਪ੍ਰਕਾਰ ਹੈ ਜੀ। ਬੀਐਸਸੀ ਨਰਸਿੰਗ ਵੀ ਤੁਸੀਂ ਕੰਪਲੀਟ ਕੀਤੀ ਆ, ਇੰਡੀਅਨ ਨਰਸਿੰਗ ਕੌਂਸਲ ਜਾਂ ਸਟੇਟ ਨਰਸਿੰਗ ਕੌਂਸਲ ਵੀ ਤੁਹਾਡਾ ਨਾਮ ਦਰਜ ਹੈ, ਤੁਹਾਡੇ ਕੋਲ ਐਕਸਪੀਰੀਅੰਸ ਹੈ ਔਰ ਉਮਰ ਹੱਦ ਜੀ ਤੀਹ ਸਾਲ ਦੇ ਵਿਚਕਾਰ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਟੋਟਲ ਪੋਸਟ ਨੇ ਵੀਹ, ਇੱਕੀ ਹਜ਼ਾਰ ਸੱਤ ਸੌ ਰੁਪਏ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਦੋਸਤੋ, ਨੈਕਸਟ ਪੋਸਟ ਹੈ ਜੀ, ਵਾਰਡਨ ਫੀਮੇਲ ਦੀ ਪੋਸਟ ਹੈ ਜੀ। ਦੋਸਤੋ, ਇਸ ਪੋਸਟ ਲਈ ਪੰਜ ਚਾਰ ਦੋ ਹਜ਼ਾਰ ਚੌਵੀ ਨੂੰ ਤੁਹਾਡਾ ਇੰਟਰਵਿਊ ਹੋਵੇਗਾ ਜੀ। ਦੋਸਤੋ, ਕੁਆਲੀਫਿਕੇਸ਼ਨ ਕੁਝ ਇਸ ਪ੍ਰਕਾਰ ਹੈ ਜੀ। ਗ੍ਰੈਜੂਏਟ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ, ਤਿੰਨ ਸਾਲ ਦਾ ਤੁਹਾਡੇ ਕੋਲ ਹਾਊਸਕੀਪਿੰਗ ਦਾ ਐਕਸਪੀਰੀਅੰਸ ਹੈ, ਉਮਰ ਹੱਦ ਹੈ ਜੀ ਪੰਤਾਲੀ ਸਾਲ ਦੇ ਵਿਚਕਾਰ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਹੈ ਜੀ ਇੱਕ। ਇਸ ਪੋਸਟ ਲਈ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਨੈਕਸਟ ਪੋਸਟ ਹੈ ਜੀ, ਹਾਊਸਕੀਪਿੰਗ ਸੁਪਰਵਾਈਜ਼ਰ ਫੀਮੇਲ ਦੀ ਪੋਸਟ ਹੈ ਜੀ। ਦੋਸਤੋ, ਇਸ ਪੋਸਟ ਲਈ ਪੰਜ ਚਾਰ ਦੋ ਹਜ਼ਾਰ ਚੌਵੀ ਨੂੰ ਤੁਹਾਡਾ ਇੰਟਰਵਿਊ ਹੋਵੇਗਾ ਜੀ। ਦੋਸਤੋ, ਕੁਆਲੀਫਿਕੇਸ਼ਨ ਹੈ ਜੀ, ਡਿਪਲੋਮਾ ਡਿਗਰੀ ਤੁਸੀਂ ਕੰਪਲੀਟ ਕੀਤੀ ਆ ਸੈਨੇਟਰੀ ਇੰਸਪੈਕਟਰ ਜਾਂ ਹੋਟਲ ਮੈਨੇਜਮੈਂਟ ਵਿੱਚ, ਇੱਕ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ, ਉਮਰ ਹੱਦ ਜੀ ਪੈਂਤੀ ਸਾਲ ਦੇ ਵਿਚਕਾਰ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਹੈ ਜੀ ਇੱਕ।
ਤੇਈ ਹਜ਼ਾਰ ਅੱਠ ਸੌ ਤੋਂ ਲੈ ਕੇ ਪੱਚੀ ਹਜ਼ਾਰ ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਦੋਸਤੋ, ਨੈਕਸਟ ਪੋਸਟ ਹੈ ਜੀ, ਮਲਟੀਟਾਸਕਿੰਗ ਸਟਾਫ ਦੀਆਂ ਪੋਸਟਾਂ ਨੇ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਅੱਠ ਚਾਰ ਦੋ ਹਜ਼ਾਰ ਚੌਵੀ ਨੂੰ ਤੁਹਾਡਾ ਇੰਟਰਵਿਊ ਹੋਵੇਗਾ ਜੀ। ਜੋ ਵਿੱਦਿਅਕ ਯੋਗਤਾ ਰੱਖੀ ਗਈ ਹੈ ਜੀ, ਦਸਵੀਂ ਤੁਸੀਂ ਪਾਸ ਕੀਤੀ ਹੈ, ਸੰਬੰਧਿਤ ਫੀਲਡ ਵਿੱਚ ਤੁਹਾਡੇ ਕੋਲ ਐਕਸਪੀਰੀਅੰਸ ਹੈ, ਉਮਰ ਹੱਦ ਤੀਹ ਸਾਲ ਦੇ ਵਿਚਕਾਰ ਤਾਂ ਤੁਸੀਂ ਅਪਲਾਈ ਕਰ ਸਕੋਗੇ। ਟੋਟਲ ਪੋਸਟਾਂ ਨੇ ਛੱਬੀ। ਇਹਨਾਂ ਪੋਸਟਾਂ ਲਈ ਸੋਲਾਂ ਹਜ਼ਾਰ ਚਾਰ ਸੌ ਰੁਪਏ ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਸਭ ਤੋਂ ਪਹਿਲਾਂ ਐਡਰੈਸ ਦੁਬਾਰਾ ਨੋਟ ਕਰ ਲਓ ਜੀ, ਜਿਸ ਐਡਰੈਸ ਤੇ ਤੁਸੀਂ ਪਹੁੰਚਣਾ ਹੋਵੇਗਾ ਜੀ ਇੰਟਰਵਿਊ ਵਾਸਤੇ। H R D Department, Homi Bhabha Cancer Hospital and Research Centre, New Chandigarh Medicity, Mohali, Punjab ਦੇ ਐਡਰੈਸ ਤੇ ਤੁਸੀਂ ਪਹੁੰਚਣਾ ਹੋਵੇਗਾ ਜੀ। ਹੁਣ ਤੁਸੀਂ ਡਾਕੂਮੈਂਟ ਨੋਟ ਕਰ ਲਓ ਜੀ, ਕੀ ਕੀ ਡਾਕੂਮੈਂਟ ਤੁਸੀਂ ਲੈ ਕੇ ਪਹੁੰਚਣਾ ਹੋਵੇਗਾ। Update resume, passport size photographs, original and photocopy PAN card, Aadhaar card, all education qualification, experience ਦੇ ਡਾਕੂਮੈਂਟਸ ਦੀਆਂ ਨਾਲ ਲੈ ਕੇ ਪਹੁੰਚਣਾ ਹੋਵੇਗਾ ਜੀ। ਹੋਰ ਵਧੇਰੀ ਜਾਣਕਾਰੀ ਲਈ ਤੁਸੀਂ ਇਹਨਾਂ ਦਾ ਹੈਲਪਲਾਈਨ ਨੰਬਰ ਜਾਂ ਇਹਨਾਂ ਦੀ ਮੇਲ ਆਈਡੀ ਤੇ ਮੇਲ ਕਰਕੇ ਜਾਣਕਾਰੀ ਪ੍ਰਾਪਤ ਕਰ ਸਕੋਗੇ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।